ਭਾਈ amritpal singh ਤੇ ਉਹਨਾਂ ਦੇ ਸਾਥੀ dibrugarh jail ਦੇ ਵਿੱਚ ਬੰਦ ਨੇ ਤੇ ਹੁਣ ਕਹਿੰਦੇ ਅੱਜ ਸੰਭਾਵਨਾ ਹੈ ਕਿ ਭਾਈ amritpal singh ਦੇ ਸਾਥੀਆਂ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ। ਜਾਣਕਾਰੀ ਮੁਤਾਬਕ, ਰਿਪੋਰਟਾਂ ਮੁਤਾਬਕ ਪਪਲਪ੍ਰੀਤ ਸਿੰਘ ਤੇ ਇੱਕ ਵਰਿੰਦਰ ਜੌਹਲ ਤੇ ਭਾਈ amritpal singh, ਇਹਨਾਂ ਨੂੰ dibrugarh jail ਦੇ ਵਿੱਚ ਹੀ ਰਹਿਣਾ ਪਵੇਗਾ ਤੇ ਬਾਕੀ ਨੇ ਜਿਹੜੇ ਉਹਨਾਂ ਨੂੰ ਸ਼ਾਇਦ ਅੱਜ ਸੰਭਾਵਨਾ ਹੈ ਕਿ ਕੋਈ ਨਾ ਕੋਈ ਗੱਲ ਤਣ ਪੱਤਨ ਲੱਗ ਜੇ, nsa ਹਟਾ ਕੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ।
ਤਰਵਿੰਦਰ, ਇਹ ਸੱਤ ਬੰਦੇ ਨੇ।
ਹੂੰ
ਉਹਨਾਂ ਦੇ ਵਿੱਚ ਇੱਕ ਤਾਂ ਹੈਗੇ ਨੇ ਜਿਹੜੇ ਉਹ ਪ੍ਰਧਾਨ ਮੰਤਰੀ ਭਗਵੰਤ ਸਿੰਘ ਬਾਜੇਕੇ, ਇਹ ਤਾਂ ਆ ਜਾਣਗੇ ਕਿਉਂਕਿ ਇਹਨਾਂ ਤੇ ਜਿਹੜਾ nsa ਲੱਗਿਆ ਸੀ ਉਹ ਉੱਨੀ ਮਾਰਚ ਨੂੰ ਲੱਗਿਆ ਸੀ। ਸਤਾਰਾਂ ਹੋ ਗਏ ਦਿਨ ਕੱਲ੍ਹ ਦਾ ਵਿੱਚ ਹੈ, ਕੱਲ੍ਹ ਇਹਨਾਂ ਦਾ ਜਿਹੜਾ ਹੈਗਾ ਉਹ ਸਮਾਪਨ ਹੋ ਜਾਣਾ। ਜਿਹੜਾ ਇਹਨਾਂ ਤੇ ਲੱਗਿਆ ਸੀਗਾ ਪੱਪਲਪ੍ਰੀਤ ਸਿੰਘ, amritpal singh ਤੇ ਤੀਜੇ ਹੈਗੇ ਨੇ ਉਹਦੇ 'ਚ ਜੀਤ ਸਿੰਘ, ਇਹਨਾਂ ਤੇ ਲੱਗਿਆ ਸੀ ਅਪ੍ਰੈਲ 'ਚ, ਇੱਕ ਤੇ ਤੇਈ ਨੂੰ, ਦੂਜੇ ਤੇ ਪੱਚੀ ਨੂੰ, amritpal singh ਤੇ ਸ਼ਾਇਦ ਸਤਾਈ ਨੂੰ। ਇਹ ਦੋ ਸਾਲ ਹੋ ਗਏ ਨੇ, ਇਹ ਤੋਂ ਵੱਧ ਲਾਇਆ ਨਹੀਂ ਜਾ ਸਕਦਾ। ਇਸ ਤੋਂ ਬਾਅਦ ਇਹ ਆਮ ਕੈਦੀ ਰਹਿ ਜਾਣਗੇ, ਹਵਾਲਾਤੀ, ਕੈਦੀ ਨਹੀਂ ਹਵਾਲਾਤੀ, ਜਿਨ੍ਹਾਂ ਦੇ ਉੱਤੇ ਬਾਅਦ ਦੇ ਵਿੱਚ ਇਹ ਸਾਰਾ ਕੁਝ ਕੀਤਾ ਜਾਵੇਗਾ।
ਭਾਈ amritpal singh ਤੇ ਉਹਨਾਂ ਦੇ ਸਾਥੀ dibrugarh jail ਦੇ ਵਿੱਚ ਬੰਦ ਨੇ ਤੇ ਹੁਣ ਕਹਿੰਦੇ ਅੱਜ ਸੰਭਾਵਨਾ ਹੈ ਕਿ ਭਾਈ amritpal singh ਦੇ ਸਾਥੀਆਂ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ। ਪੰਜ ਦੇ ਕਰੀਬ ਇਹ ਸਾਥੀ ਨੇ ਤੇ ਕਈ ਜਿਹੜੇ ਹੋਰ ਨੇ ਉਹਨਾਂ ਦੀ ਵਾਪਸੀ ਅਜੇ ਮੁਸ਼ਕਲ ਹੈ। ਇੱਕ ਤਾਂ ਜਾਣਕਾਰੀ ਮੁਤਾਬਕ, ਰਿਪੋਰਟਾਂ ਮੁਤਾਬਕ ਪਪਲਪ੍ਰੀਤ ਸਿੰਘ ਤੇ ਇੱਕ ਵਰਿੰਦਰ ਜੌਹਲ ਤੇ ਭਾਈ amritpal singh, ਇਹਨਾਂ ਨੂੰ dibrugarh jail ਦੇ ਵਿੱਚ ਹੀ ਰਹਿਣਾ ਪਵੇਗਾ ਤੇ ਬਾਕੀ ਨੇ ਜਿਹੜੇ ਉਹਨਾਂ ਨੂੰ ਸ਼ਾਇਦ ਅੱਜ ਸੰਭਾਵਨਾ ਹੈ ਕਿ ਕੋਈ ਨਾ ਕੋਈ ਗੱਲ ਤਣ ਪੱਤਨ ਲੱਗ ਜੇ, nsa ਹਟਾ ਕੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ।
ਤਰਵਿੰਦਰ, ਇਹ ਸੱਤ ਬੰਦੇ ਨੇ।
ਹੂੰ
ਉਹਨਾਂ ਦੇ ਵਿੱਚ ਇੱਕ ਤਾਂ ਹੈਗੇ ਨੇ ਜਿਹੜੇ ਉਹ ਪ੍ਰਧਾਨ ਮੰਤਰੀ ਭਗਵੰਤ ਸਿੰਘ ਬਾਜੇਕੇ,
ਹੂੰ
ਗੁਰਮੀਤ ਸਿੰਘ ਬੁੱਕਣ ਵਾਲਾ, ਸਰਬਜੀਤ ਸਿੰਘ ਉਰਫ ਦਲਜੀਤ ਕਲਸੀ, ਗੁਰਜਿੰਦਰ ਸਿੰਘ ਉਰਫ ਗੁਰੀ, ਇਹਨਾਂ ਦੇ ਚਾਚਾ ਹਰਜੀਤ ਸਿੰਘ, ਕੁਲਵੰਤ ਸਿੰਘ, ਇਹ ਤਾਂ ਆ ਜਾਣਗੇ ਕਿਉਂਕਿ ਇਹਨਾਂ ਤੇ ਜਿਹੜਾ nsa ਲੱਗਿਆ ਸੀ ਉਹ ਉੱਨੀ ਮਾਰਚ ਨੂੰ ਲੱਗਿਆ ਸੀ। ਸਤਾਰਾਂ ਹੋ ਗਏ ਦਿਨ ਕੱਲ੍ਹ ਦਾ ਵਿੱਚ ਹੈ, ਕੱਲ੍ਹ ਇਹਨਾਂ ਦਾ ਜਿਹੜਾ ਹੈਗਾ ਉਹ ਸਮਾਪਨ ਹੋ ਜਾਣਾ। ਜਿਹੜਾ ਇਹਨਾਂ ਤੇ ਲੱਗਿਆ ਸੀਗਾ ਪੱਪਲਪ੍ਰੀਤ ਸਿੰਘ, amritpal singh ਤੇ ਤੀਜੇ ਹੈਗੇ ਨੇ ਉਹਦੇ 'ਚ ਜੀਤ ਸਿੰਘ, ਇਹਨਾਂ ਤੇ ਲੱਗਿਆ ਸੀ ਅਪ੍ਰੈਲ 'ਚ, ਇੱਕ ਤੇ ਤੇਈ ਨੂੰ, ਦੂਜੇ ਤੇ ਪੱਚੀ ਨੂੰ, amritpal singh ਤੇ ਸ਼ਾਇਦ ਸਤਾਈ ਨੂੰ।
ਇਹ ਦੋ ਸਾਲ ਹੋ ਗਏ ਨੇ, ਇਹ ਤੋਂ ਵੱਧ ਲਾਇਆ ਨਹੀਂ ਜਾ ਸਕਦਾ। ਤੇ ਫਿਰ ਇਸ ਤੋਂ ਬਾਅਦ ਇਹ ਆਮ ਕੈਦੀ ਰਹਿ ਜਾਣਗੇ, ਹਵਾਲਾਤੀ, ਕੈਦੀ ਨਹੀਂ ਹਵਾਲਾਤੀ, ਜਿਨ੍ਹਾਂ ਤੇ ਉੱਤੇ ਬਾਅਦ ਦੇ ਵਿੱਚ ਇਹ ਸਾਰਾ ਕੁਝ ਕੀਤਾ ਜਾਵੇਗਾ। ਸੋ ਇਹਦੇ ਪਿੱਛੇ ਬਹੁਤ ਵੱਡੇ ਵਰਤਾਰੇ ਨੇ, ਜਿਹਦੇ ਵਿੱਚ ਕੇਂਦਰ ਸਰਕਾਰ ਵੀ ਸ਼ਾਮਲ ਹੈ। ਸੋ ਇਹ ਜਿਹੜੇ ਸੱਤ ਨੇ, ਇਹਨਾਂ ਨੂੰ ਤਾਂ ਫਿਰ ਪੰਜਾਬ ਦੀ jail ਦੇ ਵਿੱਚ ਕਿਤੇ ਲੈ ਆਂਦਾ ਜਾਵੇਗਾ, ਔਰ ਜਿਵੇਂ ਆਮ ਕੇਸ ਚੱਲਦੇ ਆ ਦੂਜੇ ਹਵਾਲਾਤੀਆਂ ਤੇ, ਉਸੇ ਤਰ੍ਹਾਂ ਇਹਨਾਂ ਤੇ ਵੀ ਕੇਸ ਚੱਲਣਗੇ। ਅੱਗੇ ਅਦਾਲਤ ਦੀ ਮਰਜ਼ੀ ਹੈ, ਅਦਾਲਤ ਉਹਨਾਂ ਕੇਸਾਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਕੇਸ ਹੈ ਇਹਨਾਂ ਤੇ, ਉਹ ਤਾਂ ਉਹੀ ਹੈ ਨਾ ਜਿਹੜਾ ਅਜਨਾਲੇ ਥਾਣੇ ਤੇ ਹਮਲਾ ਹੋਇਆ ਸੀ।
ਹੂੰ
ਉਹਨਾਂ ਕੇਸਾਂ ਦੇ ਵਿੱਚ ਇਹਨਾਂ ਤੇ ਕੋਈ ਸਜ਼ਾ ਹੁੰਦੀ ਹੈ ਜਾਂ ਨਹੀਂ ਹੁੰਦੀ, ਸਮਾਂ ਦੱਸੇਗਾ, ਕਿਉਂਕਿ ਉਹ ਕੇਸ ਫਿਰ ਆਮ ਕੇਸਾਂ ਵਾਂਗ ਅਦਾਲਤਾਂ ਵਿੱਚ ਸੁਣਵਾਈ ਅਧੀਨ ਰਹਿਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।